ਜੇ ਜਰਮਨੀ ਦੇ ਵਿੱਚ ਤੁਹਾਡੇ ਬੱਚੇ ਨੇ ਨਵਾਂ ਡ੍ਰਾਈਵਿੰਗ ਲਾਇਸੈਂਸ ਕੀਤਾ ਆ ਤੇ ਤੁਸੀਂ ਆਪਣੀ ਜਿਹੜੀ ਇੰਸ਼ੋਰੈਂਸ ਆ ਕਾਰ ਵਾਲੀ, ਉਹਦੇ ਵਿੱਚ ਉਹਨੂੰ ਐਡ ਕਰਵਾਉਣਾ ਚਾਹੁੰਦੇ ਹੋ, ਤੇ ਕਦੀ ਵੀ ਇਹ ਗਲਤੀ ਨਹੀਂ ਕਰਨੀ। ਕਦੇ ਵੀ ਤੁਸੀਂ ਇੰਸ਼ੋਰੈਂਸ ਵਾਲਿਆਂ ਨੂੰ ਇਹ ਨਹੀਂ ਕਹਿਣਾ ਕਿ ਸਾਡੇ ਬੱਚੇ ਨੇ ਹੁਣ ਨਵਾਂ ਡ੍ਰਾਈਵਿੰਗ ਲਾਇਸੈਂਸ ਕੀਤਾ ਆ ਤੇ ਹੁਣ ਇਹਨੇ ਵੀ ਗੱਡੀ ਚਲਾਇਆ ਕਰਨੀ ਆ ਤੇ ਇਹਦਾ ਨਾਂ ਜਿਹੜਾ ਆ ਇਹ ਇੰਸ਼ੋਰੈਂਸ ਦੇ ਵਿੱਚ ਐਡ ਕਰ ਲਵੋ, ਕਿਉਂਕਿ ਉਹ ਬਹੁਤ ਮਹਿੰਗਾ ਪੈਣਾ ਆ। ਕਿਉਂਕਿ ਇੱਦਾਂ ਤੁਹਾਡੇ ਬੱਚੇ ਦਾ ਉਹਨਾਂ ਨੇ als weiterer Fahrer ਤੁਹਾਡੀ ਇੰਸ਼ੋਰੈਂਸ ਦੇ ਵਿੱਚ Eintrag ਕਰ ਦੇਣਾ ਆ, ਜੋ ਕਿ ਮਹਿੰਗਾ ਪੈਣਾ ਆ। Knapp ਮੈਂ ਕਹਿ ਸਕਦਾ ਕਿ ਪੈਂਤੀ ਤੋਂ ਚਾਲੀ ਯੂਰੋ ਦੇ ਵਿੱਚ ਪੈਣਾ ਆ ਤੇ ਉਹਦਾ ਤੁਹਾਡੇ ਬੱਚੇ ਨੂੰ ਕੋਈ ਫਾਇਦਾ ਵੀ ਨਹੀਂ ਹੋਣਾ। ਉਹਦੇ ਨਾਲੋਂ ਬੈਟਰ ਆ ਤੁਸੀਂ ਆਪਣੀ ਇੰਸ਼ੋਰੈਂਸ ਨੂੰ ਇਹ ਕਹਿਣਾ ਆ ਕਿ ਸਾਡੇ ਬੱਚੇ ਨੇ ਲਾਇਸੈਂਸ ਕੀਤਾ ਆ ਤੇ ਆਪਾਂ ਆਪਣੇ ਬੱਚੇ ਦੇ ਲਈ ਆਪਣੀ ਇੰਸ਼ੋਰੈਂਸ ਦੇ ਵਿੱਚ Junge Fahrerpolice nutzen ਕਰਨਾ ਚਾਹੁੰਦੇ ਆ, ਯੂਜ਼ ਕਰਨਾ ਚਾਹੁੰਦੇ ਆ। ਉਹਦੇ ਨਾਲ ਕੀ ਹੋਏਗਾ? ਇੱਕ ਤਾਂ ਜਿਹੜਾ ਆ ਤੁਹਾਨੂੰ ਅਮਾਉਂਟ ਆ ਉਹ ਘੱਟ ਪਏਗਾ, ਤਕਰੀਬਨ ਅਠਾਈ ਕੁ ਯੂਰੋ ਪਏਗਾ ਮਹੀਨੇ ਦੇ ਐਕਸਟਰਾ, ਤੇ ਪਲੱਸ ਤੁਹਾਡਾ ਬੱਚਾ ਜਿੰਨੀਆਂ ਵੀ ਤੁਹਾਡੇ ਘਰ 'ਚ ਗੱਡੀਆਂ ਨੇ ਸਾਰੀਆਂ ਹੀ ਚਲਾ ਸਕਦਾ ਆ, ਤੇ ਪਲੱਸ ਜਿਹੜਾ Schadenfreiheitsklasse ਹੁੰਦੇ ਨੇ ਉਹ ਤੁਹਾਡੇ ਬੱਚੇ ਦੇ ਨਾਂ ਤੇ ਜਮ੍ਹਾਂ ਹੋਣਗੇ, ਜਿਹੜਾ ਕਿ ਉਹਨੂੰ ਫਿਊਚਰ ਵਿੱਚ ਫਾਇਦਾ ਵੀ ਹੋਏਗਾ। ਤੇ ਬਾਕੀ ਤੁਸੀਂ ਆਪਣੀ ਇੰਸ਼ੋਰੈਂਸ ਕੰਪਨੀ ਤੋਂ ਜਿਹੜਾ ਕਨਫਰਮ ਕਰ ਸਕਦੇ ਹੋ ਸਾਰੀ ਗੱਲਬਾਤ। ਬਾਕੀ ਜਿਹੜੇ ਭੈਣ ਭਰਾ ਹਮੇਸ਼ਾ ਕਮੈਂਟ ਕਰਦੇ ਆ ਕਿ ਭਾਜੀ ਇਹ ਚੀਜ਼ ਬਾਰੇ ਦੱਸੋ, ਜਾਣਕਾਰੀ ਸਾਂਝੀ ਕਰੋ, ਜਾਂ ਕਈ ਭੈਣ ਭਰਾ ਨੰਬਰ ਮੰਗਦੇ ਆ, ਸੋ ਉਹਨਾਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਆ, ਕਿਉਂਕਿ ਪਿਛਲੇ ਢਾਈ ਤਿੰਨ ਮਹੀਨੇ, ਤਿੰਨ ਮਹੀਨੇ ਹੋ ਗਏ ਲਗਾਤਾਰ ਮੈਂ ਹੁਣ ਨਾਈਟ ਸ਼ਿਫਟ ਤੇ ਆ ਤੇ ਅੱਜ ਵੀ ਹੁਣ ਦੋ ਢਾਈ ਵੱਜ ਗਏ ਜਦੋਂ ਮੈਂ ਉੱਠਿਆ ਆ ਤੇ ਹੁਣ ਇਸ ਟਾਈਮ ਚਾਰ ਵਜੇ ਲੱਗੇ ਜਰਮਨੀ ਦੇ ਵਿੱਚ। ਮੈਂ ਬਾਹਰ ਆਇਆ ਬੱਚਿਆਂ ਨੂੰ ਲੈ ਕੇ ਤੇ ਮਤਲਬ ਸਮਾਂ ਹੀ ਨਹੀਂ ਹੁੰਦਾ ਪਹਿਲਾਂ ਵਾਂਗ ਨਾ। ਤੇ ਮੇਰੀ ਕੋਸ਼ਿਸ਼ ਹਮੇਸ਼ਾ ਰਹੀ ਹੈ ਕਿ ਜਿਹੜੀ ਗੱਲ ਸਹੀ ਆ ਪਤਾ ਕਰਕੇ ਸਰਕਾਰੀ ਦਰਬਾਰੇ ਫਿਰ ਹੀ ਗੱਲ ਮੈਂ ਸਾਂਝੀ ਕਰਦਾ ਰਿਹਾ ਆ, ਬੇਸ਼ੱਕ ਉਹ Finanzamt ਦੀ ਗੱਲ ਹੋਵੇ, ਬੇਸ਼ੱਕ ਉਹ ਆਪਣਾ Standesamt ਦੀ ਗੱਲ ਹੋਵੇ, Bürgeramt ਦੀ ਗੱਲ ਹੋਵੇ। ਪਰ ਹੁਣ ਉਹ ਸਮਾਂ ਨਹੀਂ ਹੁੰਦਾ ਮੇਰੇ ਕੋਲ, ਕਿਉਂਕਿ ਸਾਰਾ ਦਿਨ ਤਾਂ ਸੌਂ ਕੇ ਲੰਘ ਜਾਂਦਾ ਹੈ ਤੇ ਜਦੋਂ ਤੱਕ ਉੱਠੀਦਾ ਹੈ ਉਦੋਂ ਤੱਕ ਸਾਰਾ ਕੁਝ ਬੰਦ ਹੋ ਜਾਂਦਾ ਹੈ ਤੇ ਜੇ ਕੋਈ ਖਬਰ ਆਈ ਹੁੰਦੀ ਹੈ ਤੇ ਉਹ ਵੀ ਤਕਰੀਬਨ ਸ਼ਾਮ ਤੱਕ ਪੁਰਾਣੀ ਹੋ ਜਾਂਦੀ ਆ। ਸੋ ਇਸ ਕਰਕੇ ਮਾਫੀ ਚਾਹੁੰਦਾ ਤੁਹਾਡੇ ਸਾਰੇ ਭੈਣ ਭਰਾਵਾਂ ਤੋਂ। ਬਾਕੀ ਚਲੋ ਮਿਲਦੇ ਰਵਾਂਗੇ ਵਿੱਚ ਵਿੱਚ, ਜਿਹੜੀ ਜਾਣਕਾਰੀ ਹੁੰਦੀ, ਕੋਈ ਵੀਡੀਓ ਕਈ ਵਾਰੀ ਸਾਹਮਣੇ ਆ ਜਾਂਦੀ ਆ ਕਿਸੇ ਹੋਰ ਵਕੀਲ ਦੀ ਜਾਂ ਕਿਸੇ, ਹੈ ਨਾ, ਕਿਸੇ ਚੰਗੇ ਬੰਦੇ ਦੀ ਜੋ ਸਹੀ ਜਾਣਕਾਰੀ ਸਾਹਮਣੇ ਦੇ ਰਿਹਾ ਆ ਜਰਮਨ ਲੈਂਗੁਏਜ ਦੇ ਵਿੱਚ, ਤੇ ਉਹ ਫਿਰ ਆਪਾਂ ਸੁਣ ਕੇ ਤੇ ਉਹਨੂੰ ਆਪਾਂ ਤੁਹਾਡੇ ਤਾਈਂ ਪਹੁੰਚਾ ਸਕਦੇ ਹਾਂ। ਜਿੱਦਾਂ ਹੁਣ ਮੈਂ ਵੀਡੀਓ ਹੀ ਸੁਣੀ ਆ ਤੇ ਮੈਨੂੰ ਚੰਗੀ ਲੱਗੀ, ਮੈਂ ਸੋਚਿਆ ਆਪਾਂ ਨਾ ਇਹ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਕਰਦੇ ਹਾਂ। ਬਾਕੀ ਟਿਕਟੌਕ ਸ਼ਾਪ ਸ਼ੁਰੂ ਕੀਤੀ ਆ ਤੇ ਉਹ ਪ੍ਰੋਡਕਟ ਮੰਗਾ ਲਈਦੇ ਨੇ, ਤੇ ਪਹਿਲਾਂ ਤਾਂ ਪ੍ਰੋਡਕਟ ਹੀ ਨਹੀਂ ਸੀ ਆ ਰਹੇ ਤੇ ਹੁਣ ਜਿਵੇਂ ਜਿਵੇਂ ਆ ਰਹੇ ਨੇ ਤੇ ਫਿਰ ਜਿੱਦਣ ਛੁੱਟੀ ਹੁੰਦੀ ਆ ਉੱਦਣ ਕੱਪੜੇ ਚੇਂਜ ਕਰ ਕਰਕੇ ਨਾ ਅਲੱਗ-ਅਲੱਗ ਕੱਪੜਿਆਂ ਦੇ ਵਿੱਚ ਤੇ ਵੀਡੀਓ ਬਣਾ ਕੇ ਰੱਖ ਲਈਦੀਆਂ ਨੇ ਤੇ ਫਿਰ ਜਿਵੇਂ ਜਿਵੇਂ ਟਾਈਮ ਮਿਲਦਾ ਉਵੇਂ ਉਵੇਂ ਅਪਲੋਡ ਕਰ ਦਈਦੀਆਂ ਨੇ, ਕਿਉਂਕਿ ਵੀਡੀਓ ਪਾਉਣ ਲਈ ਚੌਦਾਂ ਦਿਨ ਦਾ ਟਾਈਮ ਹੁੰਦਾ ਸਾਡੇ ਕੋਲ, ਕਿਉਂਕਿ ਕਈ ਭੈਣ ਭਰਾਵਾਂ ਨੇ ਕਹਿਣਾ ਵੀਡੀਓ ਪਾਉਣ ਵਾਸਤੇ ਟਾਈਮ ਨਹੀਂ ਹੈਗਾ, ਪਰ ਟਿਕਟੌਕ ਸ਼ਾਪ ਵਾਸਤੇ ਹੈਗਾ, ਕਿਉਂਕਿ ਇਹ ਚੀਜ਼ ਤਾਂ ਆਪਣੇ ਕੋਲ ਪ੍ਰੋਡਕਟ ਆ ਗਏ ਨਾ, ਸਾਡੇ ਕੋਲ ਟਾਈਮ ਹੈਗਾ ਜਦੋਂ ਪਾਤੀ, ਪਰ ਜੇ ਕੋਈ ਇਨਫੋਰਮੇਸ਼ਨ ਆ, ਕੋਈ ਜਾਣਕਾਰੀ ਆ, ਉਹ ਤਾਂ ਜਿਹੜੀ ਅੱਜ ਖਬਰ ਆਈ ਆ ਅੱਜ ਹੀ ਸਾਂਝੀ ਕਰਾਂਗੇ, ਕੱਲ੍ਹ ਨੂੰ ਪਾ ਦਾਂਗੇ ਤੇ ਕੱਲ੍ਹ ਨੂੰ ਲੋਕਾਂ ਨੇ ਕਹਿਣਾ ਇਹ ਤਾਂ ਪੁਰਾਣੀ ਹੋ ਗਈ ਗੱਲ, ਹੈ ਨਾ। ਇਸ ਕਰਕੇ ਫਿਰ ਉਹ ਚੀਜ਼ਾਂ ਹੁਣ ਮੁਮਕਿਨ ਨਹੀਂ ਹੈਗੀਆਂ। ਪਰ ਟਿਕਟੌਕ ਸ਼ਾਪ ਤੋਂ ਵੀ ਤੁਸੀਂ ਕੋਈ ਸਮਾਨ ਖਰੀਦਣ ਲੱਗੇ ਹੋ, ਤੁਸੀਂ ਬਿਲਕੁਲ ਆਪਣੀ ਮਰਜ਼ੀ ਕਰਨੀ ਆ, ਸਮਾਨ ਬਾਰੇ ਉਹਨਾਂ ਨੇ ਕੀ ਡਿਸਕ੍ਰਾਈਬ ਕੀਤਾ ਹੋਇਆ, ਕੀ ਲਿਖਿਆ ਹੋਇਆ, ਉਹ ਪੜ੍ਹਨਾ ਆ। ਸੈਲਰ ਜਿਹੜਾ ਆ, ਜਿਹੜਾ ਫਰਕੋਇਫਾ ਆ, ਉਹ ਕਿੱਦਾਂ ਦਾ ਆ, ਉਹਨੂੰ ਰੇਟਿੰਗ ਕਿੱਦਾਂ ਦੀ ਲੋਕਾਂ ਨੇ ਦਿੱਤੀ ਹੋਈ ਆ, ਉਹ ਚੈੱਕ ਕਰਨੀ ਆ। ਸਮਾਨ ਟਾਈਮ ਨਾਲ ਪਹੁੰਚਾਉਂਦਾ ਜਾਂ ਨਹੀਂ ਪਹੁੰਚਾਉਂਦਾ, ਵਾਪਸ ਲੈਂਦਾ ਜਾਂ ਨਹੀਂ ਲੈਂਦਾ, ਪੈਸੇ ਰਿਫੰਡ ਕਰਦਾ ਜਾਂ ਨਹੀਂ ਕਰਦਾ, ਤੁਸੀਂ ਆਪ ਤਸੱਲੀ ਕਰਨੀ ਆ, ਫਿਰ ਹੀ ਸਮਾਨ ਖਰੀਦਣਾ ਹੈ। ਬੇਸ਼ੱਕ ਮੈਂ ਕਿਸੇ ਚੀਜ਼ ਦੀ ਪ੍ਰਮੋਟ ਕਰ ਰਿਹਾ ਜਾਂ ਕੋਈ ਹੋਰ ਭੈਣ ਭਰਾ ਸਾਡਾ ਕਰ ਰਿਹਾ, ਠੀਕ ਆ ਜੀ। ਬਾਕੀ ਫਿਰ ਵੀ ਜੇ ਕੁਝ ਮਾੜਾ ਚੰਗਾ ਬੋਲ ਜਾਣਾ, ਤੁਹਾਡੇ ਸਾਰੇ ਭੈਣ ਭਰਾ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ। ਆਪਾਂ ਮਿਲਦੇ ਚ ਰੱਬ ਮਿਲਾਵੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।